ਰੰਗਰੇਟੀ ਗੁਰੂ ਕੇ ਬੇਟੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਤਿੰਨ ਸੌ ਤਰੇਹਠਵਾਂ ਜਨਮ ਦਿਹਾੜੇ ਨੂੰ ਸਮਰਪਿਤ ਅਲੋਕਿਕ ਨਗਰ ਕੀਰਤਨ ਸਜਾਇਆ ਜਾਵੇਗਾ, ਜਿਸ ਨੂੰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਖਾਲਸਾਈ ਜਾਹੋ ਜਲਾਲ ਨਾਲ ਆਰੰਭ ਹੋਵੇਗਾ। ਬਾਬਾ ਜੀਵਨ ਸਿੰਘ ਦੇ ਜਨਮ ਸਥਾਨ ਪਟਨਾ ਸਾਹਿਬ ਵਿਖੇ ਪਹੁੰਚ ਕੇ ਸੰਪੰਨ ਕੀਤਾ ਜਾਵੇਗਾ। ਦੱਸ ਦਈਏ ਕਿ ਸ਼ਹੀਦ ਬਾਬਾ ਜੀਵਨ ਸਿੰਘ ਦੇ ਜਨਮ ਦਿਹਾੜੇ ਨੂੰ ਲੈ ਕੇ ਪੱਚੀਵਾਂ ਚੇਤਨਾ ਮਾਰਚ ਸਜਾਇਆ ਜਾ ਰਿਹਾ ਹੈ। ਇਸ ਚੇਤਨਾ ਮਾਰਚ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼ੁਰੂ ਹੋ ਕੇ ਤਖਤ ਸ਼੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਤੱਕ ਸਜਾਇਆ ਜਾਏਗਾ। ਇੱਕ ਸਤੰਬਰ ਤੋਂ ਲੈ ਕੇ ਪੰਜ ਸਤੰਬਰ ਤੱਕ ਇਹ ਚੇਤਨਾ ਮਾਰਚ ਸਜਾਇਆ ਜਾ ਰਿਹਾ। ਉਹਨਾਂ ਇਹ ਵੀ ਕਿਹਾ ਕਿ ਪੰਜ ਸਤੰਬਰ ਨੂੰ ਪਟਨਾ ਸਾਹਿਬ ਦੀ ਧਰਤੀ ਤੇ ਦੀਪਮਾਲਾ ਤੇ ਆਤਿਸ਼ਬਾਜ਼ੀ ਵੀ ਕੀਤੀ ਜਾਵੇਗੀ। ਉੱਥੇ ਹੀ ਇਸ ਸਮਾਗਮ ਨੂੰ ਲੈ ਕੇ ਵਿਚਾਰ ਵਟਾਂਦਰਾ ਕੀਤਾ ਗਿਆ ਤੇ ਇਸ ਵਾਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਪੱਚੀਵਾਂ ਸਿਲਵਰ ਜੁਬਲੀ ਚੇਤਨਾ ਮਾਰਚ ਸਜਾਇਆ ਜਾ ਰਿਹਾ। ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਹੋਰ ਕਿਸ ਤਰੀਕੇ ਦੀਆਂ ਸਜਾਵਟ, ਕਿਹੋ ਜਿਹੇ ਪ੍ਰਬੰਧ ਕੀਤੇ ਜਾਣਗੇ, ਆਓ ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ।
ਜਸਵੰਤ ਸਿੰਘ, ਚੇਅਰਮੈਨ, ਸ਼ਹੀਦ ਬਾਬਾ ਜੀਵਨ ਸਿੰਘ ਵਿੱਦਿਅਕ ਤੇ ਭਲਾਈ ਟਰਸਟ, ਚੰਡੀਗੜ੍ਹ।
ਕੀ ਉਪਰਾਲਾ ਕੀਤਾ ਜਾ ਰਿਹਾ ਤੇ ਕਿੰਨੇ ਚਿਰ ਤੋਂ ਤੁਹਾਡੇ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਜੀ?
ਅਸੀਂ ਪਿਛਲੇ ਪੱਚੀ ਸਾਲ ਤੋਂ ਇਹ ਉਪਰਾਲਾ ਕਰ ਰਹੇ ਹਾਂ ਜੀ। ਇਸ ਸਾਲ ਵੀ ਅਸੀਂ ਇਹ ਉਪਰਾਲਾ ਜਿਹੜਾ ਹੈ, ਪਹਿਲਾਂ ਅਸੀਂ ਅਕਾਲ ਤਖਤ ਸਾਹਿਬ ਤੇ ਸਾਰੇ Punjab ਤੇ ਹਰਿਆਣਾ ਤੇ ਦਿੱਲੀ ਤੱਕ ਲੈ ਲੈ ਕੇ ਜਾਂਦੇ ਰਹੇ ਚੇਤਨਾ 'ਚ। ਇਹ ਜਿਹੜਾ ਚੇਤਨਾ ਮਾਰਚ ਹੈ, ਅਸੀਂ ਬਾਬਾ ਜੀਵਨ ਸਿੰਘ ਦਾ ਪਟਨਾ ਸਾਹਿਬ ਦੀ ਪਾਵਨ ਧਰਤੀ ਤੇ ਜਨ ਜਨਮ ਹੋਇਆ ਸੀ, ਉਸ ਜਨਮ ਸਥਾਨ ਦੇ ਦਰਸ਼ਨ ਕਰਾਉਣ ਲਈ ਸੰਗਤਾਂ ਨੂੰ ਅਸੀਂ ਪਟਨਾ ਸਾਹਿਬ ਪਹੁੰਚ ਰਹੇ ਹਾਂ। ਇਸ ਸੰਬੰਧ ਦੇ ਵਿੱਚ ਸਤਾਈ ਤਰੀਕ ਸਤਾਈ ਅਗਸਤ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਅ, ਅਖੰਡ ਪਾਠ ਸਾਹਿਬ ਆਰੰਭ ਕੀਤੇ ਜਾਣਗੇ, ਉਨੱਤੀ ਤਰੀਕ ਨੂੰ ਭੋਗ ਪਾਏ ਜਾਣਗੇ। ਉਸ ਉਪਰੰਤ ਪਹਿਲੀ ਤਰੀਕ ਨੂੰ ਅਸੀਂ ਅਕਾਲ ਤਖਤ ਸਾਹਿਬ ਤੇ ਸਵੇਰੇ ਹੀ, ਅ, ਮੱਥਾ ਟੇਕ ਕੇ ਰੇਲਵੇ ਸਟੇਸ਼ਨ ਪਹੁੰਚਾਂਗੇ। ਰੇਲਵੇ ਸਟੇਸ਼ਨ ਜਿਹੜਾ ਹੈ, ਸਾਰੀ ਸੰਗਤ ਰੇਲ ਦੇ ਸਪੈਸ਼ਲ ਰੇਲ ਕੀਤੀ ਅਸੀਂ, ਉਹਦੇ 'ਚ ਸੰਗਤਾਂ ਬੈਠਣਗੀਆਂ ਅਤੇ ਦੋ ਤਰੀਕ ਨੂੰ ਪਟਨਾ ਸਾਹਿਬ ਪਹੁੰਚਣਗੀਆਂ। ਦੋ ਤਰੀਕ ਨੂੰ ਪਟਨਾ ਸਾਹਿਬ ਅ, ਰੇਲਵੇ ਸਟੇਸ਼ਨ ਤੋਂ ਉੱਥੇ ਦੀ ਪ੍ਰਬੰਧਕ ਕਮੇਟੀ ਜਿਹੜੀ ਹੈ ਅ, ਪਟਨਾ ਸਾਹਿਬ ਦੀ, ਉਹ ਬੱਸਾਂ ਰਾਹੀਂ ਸਾਰੀ ਸੰਗਤ ਨੂੰ ਅ, ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਲੈ ਕੇ ਜਾਣਗੀਆਂ। ਤਿੰਨ ਤਰੀਕ ਨੂੰ ਅਸੀਂ ਸਾਰੀ ਸੰਗਤਾਂ ਜਿੰਨੀਆਂ ਵੀ Punjab ਤੋਂ ਜਾਂ ਦੂਜੀਆਂ ਸਟੇਟਾਂ ਤੋਂ, ਸਾਰੀਆਂ ਸਟੇਟਾਂ ਤੋਂ ਤਕਰੀਬਨ ਬੰਦੇ ਆਉਣਗੇ, ਉਹ ਸਾਰਿਆਂ ਨੂੰ ਅਸੀਂ ਤਿੰਨ ਤਰੀਕ ਨੂੰ ਦਰਸ਼ਨ ਦਿਦਾਰੇ ਕਰਾਉਣੇ। ਜਿੰਨੇ ਵੀ ਉੱਥੇ ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧਿਤ ਗੁਰਦੁਆਰੇ ਹੈ, ਉਹਨਾਂ ਦੇ ਸਾਰਿਆਂ ਦੇ ਦਰਸ਼ਨ ਦਿਦਾਰ ਕਰਾਵਾਂਗੇ ਅਤੇ ਸ਼ਾਮ ਨੂੰ ਨਾਟਕ ਗੁਰੂ ਕੇ ਬੇਟੇ ਦਿਖਾਇਆ ਜਾਏਗਾ ਔਰ ਸਵੇਰੇ ਅੱਠ ਵਜੇ ਅ, ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਆਰੰਭ ਕੀਤੇ ਜਾਣਗੇ। ਔਰ ਚਾਰ ਤਰੀਕ ਨੂੰ ਅ, ਪਹਿਲਾਂ ਗੁਰਦੁਆਰਾ ਗਾਏ ਘਾਟ ਦੇ ਵਿੱਚ ਸਾਢੇ ਬਾਰਾਂ ਇੱਕ ਵਜੇ ਤੱਕ ਸ਼੍ਰੀ ਅਖੰਡ ਸਾਹਿਬ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ। ਨਾਲ ਹੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਉਹ ਮਨਾਇਆ ਜਾਏਗਾ ਅਤੇ ਇੱਕ ਵਜੇ ਜਾਂ ਡੇਢ ਵਜੇ ਉੱਥੋਂ ਨਗਰ ਕੀਰਤਨ ਜਿਹੜਾ ਹੈ ਅ, ਗੁਰਦੁਆਰਾ ਗਾਏ ਘਾਟ ਤੋਂ ਚੱਲੇਗਾ ਔਰ ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਪਹੁੰਚੇਗਾ। ਔਰ ਸ਼ਾਮ ਨੂੰ ਛੇ ਵਜੇ ਸੱਤ ਵਜੇ ਅ, ਆਤਿਸ਼ਬਾਜ਼ੀ ਚਲਾਈ ਜਾਏਗੀ। ਉਸ ਦੇ ਉਪਰੰਤ ਅੱਠ ਤੋਂ ਗਿਆਰਾਂ ਵਜੇ ਤੱਕ ਨਾਟਕ ਗੁਰੂ ਕੇ ਬੇਟੇ ਦਿਖਾਇਆ ਜਾਏਗਾ। ਔਰ ਚਾਰ ਪੰਜ ਤਰੀਕ ਨੂੰ ਸਵੇਰੇ ਅੱਠ ਸਾਢੇ ਅੱਠ ਵਜੇ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ ਤਖਤ ਸ੍ਰੀ ਹਰਿਮੰਦਰ ਸਾਹਿਬ ਵਿਖੇ, ਔਰ ਉਸ ਉਪਰੰਤ ਰਾਗੀ ਕੀਰਤਨ ਕਰਨਗੇ ਅਤੇ ਉਸ ਉਪਰੰਤ ਕੋਈ ਗਿਆਰਾਂ ਸਾਢੇ ਗਿਆਰਾਂ ਤੋਂ ਲੈ ਕੇ ਤਿੰਨ ਵਜੇ ਤੱਕ ਗੁਰਮਤਿ ਵਿਚਾਰਾਂ ਹੋਣਗੀਆਂ। ਤਿੰਨ ਵਜੇ ਇਸ ਪ੍ਰੋਗਰਾਮ ਦੀ ਸਮਾਪਤੀ ਹੋਏਗੀ। ਉਸ ਉਪਰੰਤ ਸੰਗਤਾਂ ਵਿਸ਼ਰਾਮ ਕਰਨਗੀਆਂ। ਫਿਰ ਸ਼ਾਮ ਨੂੰ ਉੱਥੇ ਆਤਿਸ਼ਬਾਜ਼ੀ ਚਲਾਈ ਜਾਏਗੀ ਅਤੇ ਲੱਡੂ ਵੰਡੇ ਜਾਣਗੇ ਅਤੇ ਨਾਟਕ ਗੁਰੂ ਕੇ ਬੇਟੇ ਦਿਖਾਇਆ ਜਾਏਗਾ। ਸੋ ਸਮਾਪਤੀ ਇਹ ਫਿਰ ਰਾਤ ਨੂੰ ਸੰਗਤਾਂ ਵਿਸ਼ਰਾਮ ਕਰਨਗੀਆਂ। ਛੇ ਤਰੀਕ ਨੂੰ ਸਵੇਰੇ ਫਿਰ ਸੰਗਤਾਂ ਲੰਗਰ ਪਾਣੀ ਛਕ ਕੇ ਰੇਲਵੇ ਸਟੇਸ਼ਨ ਪਟਨਾ ਸਾਹਿਬ ਪਹੁੰਚਣਗੀਆਂ, ਉੱਥੋਂ ਗੱਡੀ 'ਚ ਬਹਿ ਜਾਣਗੀਆਂ ਅਤੇ ਸੱਤ ਤਰੀਕ ਨੂੰ ਉੱਥੋਂ ਵਾਪਸੀ ਹੋ ਜਾਏਗੀ।
ਇਹ ਸੰਗਤ ਕਿੱਥੋਂ ਕਿੱਥੋਂ ਆ ਰਹੀ ਹੈ ਜੀ?
ਸੰਗਤ Punjab ਤੋਂ ਤਾਂ ਬਹੁਤ ਵੱਡੀ ਗਿਣਤੀ ਜਾਣੀ ਹੈ ਕਿ ਇੱਕ ਹਜ਼ਾਰ ਬੰਦਾ ਝਾਰਖੰਡ ਤੋਂ ਆਉਣਾ ਅਤੇ ਇੱਕ ਬੱਸ ਮੱਧਿਆ ਪ੍ਰਦੇਸ਼ ਤੋਂ, ਇੱਕ ਬੱਸ ਰਾਜਸਥਾਨ, ਇੱਕ ਹਰਿਆਣਾ, ਇੱਕ ਉੱਤਰਾਖੰਡ ਤੋਂ, ਬਾਕੀ ਦਿੱਲੀ ਤੋਂ ਵੀ ਦਸ ਪੰਦਰਾਂ ਵੀਹ ਬੰਦੇ ਜਾਣੇ ਆ, ਅਸਾਮ ਤੋਂ, ਇੱਧਰੋਂ ਕਰਨਾਟਕਾ ਸਾਈਡ ਤੋਂ ਵੀ, ਮਤਲਬ ਹਰ ਸਟੇਟ 'ਚੋਂ ਕਿਤੇ ਦਸ, ਕਿਤੇ ਪੰਦਰਾਂ, ਕਿਤੇ ਵੀਹ ਟ੍ਰੇਨ ਰਾਹੀਂ ਉੱਥੇ ਪਹੁੰਚਣਗੇ। ਯਾਨੀ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਉੱਥੇ ਹਾਜ਼ਰ ਹੋਏਗੀ।
ਇਹ ਲੱਗਦਾ ਕਿ ਜਿੱਥੇ ਜਗ੍ਹਾ ਜਗ੍ਹਾ ਤੁਹਾਡੇ ਸਟਾਪ ਹੈਗੇ ਨੇ, ਉੱਥੇ ਇੱਕ ਮੈਸੇਜ ਦਿੱਤਾ ਜਾ ਰਿਹਾ ਧਾਰਮਿਕ ਨੂੰ ਜਿਹੜਾ ਕਿ ਬੜਾਵਾ ਦੇਣਾ, ਕਿਉਂਕਿ ਲੋਕ ਸਿੱਖੀ ਤੋਂ ਦੂਰ ਹੁੰਦੇ ਜਾ ਰਹੇ ਨੇ।
ਮੈਸੇਜ ਤਾਂ ਜੀ ਹੁਣ ਅਸੀਂ ਸਾਰੇ Punjab ਦੇ ਵਿੱਚ ਗੁਰਦੁਆਰਿਆਂ 'ਚ ਵੀ ਅਨਾਉਂਸਮੈਂਟ ਕਰਾਈ ਕਈ ਜ਼ਿਲ੍ਹਿਆਂ ਨੇ ਤਾਂ, ਅਤੇ ਅਸੀਂ ਬਾਕੀ ਦਾ ਤੁਹਾਡੇ ਸਾਹਮਣੇ ਤੁਹਾਨੂੰ ਇਤਿਹਾਸ ਦਿੱਤਾ, ਇਹ ਵੀ ਫਰੀ ਵੰਡ ਰਹੇ ਅਸੀਂ।
ਜੀ। ਜੀ।
ਅਤੇ ਇਸ ਤੋਂ ਇਲਾਵਾ ਅਸੀਂ ਤਾਂ ਪ੍ਰਚਾਰ ਪੂਰਾ ਕਰ ਰਹੇ ਹਾਂ ਔਰ ਪਿਛਲੇ ਪੱਚੀ ਸਾਲ ਤੋਂ ਕਰ ਰਹੇ ਹਾਂ।
ਹੂੰ।
ਇਹ ਸਾਡਾ ਪੱਚੀਵਾਂ ਚੇਤਨਾ ਮਾਰਚ ਹੈ, ਸਿ ਸਿਲਵਰ ਜੁਬਲੀ, ਅਤੇ ਇਸ ਕਰਕੇ ਅਸੀਂ ਉੱਥੇ ਮਨਾ ਰਹੇ ਹਾਂ ਤਾਂ ਕਿ ਸੰਗਤ ਦੇ ਵਿੱਚ ਇਹਦਾ
ਸੰਗਤ ਨੂੰ ਇਸ ਚੇਤਨਾ ਮਾਰਚ ਲਈ ਕੀ ਸੁਨੇਹਾ ਦਿੱਤਾ ਜਾਣਾ ਜੀ?
ਸੰਗਤ ਨੂੰ ਅਸੀਂ ਚੇਤਨਾ ਮਾਰਚ ਦਾ ਜੀ ਪਹਿਲਾ ਸੁਨੇਹਾ ਤਾਂ ਬਾਬਾ ਜੀਵਨ ਸਿੰਘ ਦਾ ਪ੍ਰਕਾਸ਼ ਦਿਹਾੜਾ ਹੋਣ ਕਰਕੇ ਅਸੀਂ ਉਹਨਾਂ ਦੇ ਜੀਵਨ ਇਤਿਹਾਸ ਜਿਹੜਾ ਹੈ, ਅੱਜ ਤੱਕ ਕਿਸੇ ਨੇ ਵੀ ਉਹਨਾਂ ਦੇ ਇਤਿਹਾਸ ਬਾਰੇ ਕਿਸੇ ਵੀ ਇੱਕ ਰਾਈਟਰ ਨੇ ਉਹਨਾਂ ਬਾਰੇ ਕੋਈ ਕਿਤਾਬ ਨਹੀਂ ਲਿਖੀ। ਪਹਿਲੀ ਵਾਰ ਅਸੀਂ ਇਹ ਉਪਰਾਲਾ ਕੀਤਾ ਔਰ ਇਹ ਕਿਤਾਬਾਂ ਲਿਖ ਕੇ ਅਸੀਂ ਫ੍ਰੀ ਆਫ ਕੋਸਟ ਵੰਡ ਰਹੇ ਸੰਗਤ ਨੂੰ। ਦੂਜਾ ਅਸੀਂ ਜਿਹੜੇ ਸਮਾਜਿਕ, ਜਿਸ ਤਰ੍ਹਾਂ ਗੁਰੂ ਨਾਨਕ ਸਾਹਿਬ ਨਾਲ ਸਮਾਜਿਕ ਉਸੇ ਥਿਊਰੀ 'ਤੇ ਚੱਲ ਰਹੇ ਗੁਰੂ ਨਾਨਕ ਸਾਹਿਬ ਵਾਲੇ 'ਤੇ ਸਮਾਜਿਕ, ਉਹਦੇ 'ਚ ਅਸੀਂ ਸਮਾਜਿਕ ਕੁਰੀਤੀਆਂ ਹੋ ਗਈਆਂ, ਨਸ਼ਿਆਂ ਤੋਂ ਹੋ ਗਿਆ, ਅਤੇ ਤੁਸੀਂ ਆਪਣੀ ਆਰਥਿਕ ਹਾਲਤ ਕਿਵੇਂ ਸੁਧਾਰਨੀ ਹੈ, ਤੁਸੀਂ ਆਪਣੀ ਚਾਦਰ ਦੇਖ ਕੇ ਪੈਰ ਪਸਾਰਨੇ, ਅਸੀਂ ਆਪਣੇ ਭਾਸ਼ਣਾਂ ਵਿੱਚ ਸੰਗਤਾਂ ਨੂੰ ਦਿੰਦੇ। ਔਰ ਇੱਕ ਪੁਸਤਕ ਵੀ ਹੈ ਚੇਤਨਾ ਮਾਰਚ ਕਿਉਂ, ਅਸੀਂ ਬੜੀ ਵੱਡੀ ਗਿਣਤੀ 'ਚ ਵੰਡੀ ਹੈ। ਹੁਣ ਵੀ ਉਹ ਪੁਸਤਕ ਜਿਹੜੀ ਹੈ ਤਿਆਰ ਹੈ, ਉਹ ਵੀ ਅਸੀਂ ਵੰਡਾਂਗੇ। ਉਹਦੇ 'ਚ ਸਾਰਾ ਕੁਝ ਦਿੱਤਾ, ਉਹਦੇ 'ਚ ਦਹੇਜ ਬਾਰੇ ਵੀ ਦਿੱਤਾ ਵੀ ਲੜਕੀਆਂ ਨੂੰ ਪੜ੍ਹਾਓ, ਜਿਹੜੀ ਲੜਕੀ ਹੈ ਜੇ ਤੁਸੀਂ ਉਹਨੂੰ ਪੜ੍ਹਾ ਦੂੰਗੇ ਤਾਂ ਉਹ ਸਾਰੀ ਉਮਰ ਜਿਹੜੀ ਹੈ ਆਪਣੀ ਉਹਨੂੰ ਪੈਨਸ਼ਨ ਮਿਲੇਗੀ, ਆਪਣੀ ਰੋਟੀ ਵਧੀਆ ਖਾਏਗੀ।
ਹੂੰ।
ਕਰਦੇ ਕੀ ਅਸੀਂ ਲੜਕੀ ਦਾ ਵਿਆਹ ਕਰ ਦਿੰਦੇ ਹਾਂ, ਫਿਰ ਅਸੀਂ ਨਾਨਕ ਛੱਕਾਂ ਲਾਉਂਦੇ ਹਾਂ, ਅਤੇ ਫਿਰ ਜੇ ਉਹਨਾਂ ਕੋਈ ਸੱਸ ਸਹੁਰਾ ਮਰ ਜਾਂਦਾ ਉਹਦੇ ਭੋਗ ਪਾਉਂਦੇ, ਉਹ 'ਤੇ ਸਾਨੂੰ ਗਹਿਣੇ ਦੇਣੇ ਪੈਂਦੇ। ਜੇ ਫਿਰ ਜਦ ਲੜਕੀ ਮਰਦੀ ਹੈ ਉਸ ਟਾਈਮ ਵੀ ਮਾਂ ਬਾਪ ਨੂੰ ਉਹਦਾ ਕੱਫਣ ਜਿਹੜਾ ਪਾਉਣਾ ਪੈਂਦਾ। ਅਸੀਂ ਇਹ ਜਾਗਰੂਕ ਕਰ ਰਹੇ ਇਸ ਸੰਬੰਧ ਵਿੱਚ ਖਾਸ ਤੌਰ 'ਤੇ ਵੀ ਯਾਰ ਇਹ ਜਦੋਂ ਸਾਰੀ ਉਮਰ ਉਹ ਉਸ ਘਰ ਦੀ ਉਹ ਹੈ ਆਪਣੀ ਪ੍ਰੋਪਰਟੀ ਹੈ, ਉਸ ਘਰ ਦੀ ਜਾਇਦਾਦ ਹੈ, ਉਹ ਉਹ ਘਰੇ ਉਹਦੀ ਸੰਭਾਲ ਕਰੋ, ਉਹਦੇ ਬੱਚੇ ਕਰਨ, ਮਾਂ ਬਾਪ ਕਿਉਂ ਖਰਚਾ ਕਰਨ। ਸੋ ਇਹ ਸਾਰੇ ਸੁਨੇਹੇ ਅਸੀਂ ਪਿਛਲੇ ਪੱਚੀ ਸਾਲ ਤੇ ਜਿੰਨੀ ਕੁ ਸਾਡੀ ਕਪੈਸਿਟੀ ਹੈ, ਮੇਰੇ ਮੇਰੇ ਸਾਥੀ ਸਾਰੇ ਸੀਨੀਅਰ ਵੀ ਜੂਨੀਅਰ ਵੀ ਸਾਰੇ ਦਿਨ ਰਾਤ ਇਹ ਕੰਮ ਕਰ ਰਹੇ ਹੈ ਔਰ ਸਾਡੇ ਤੇ ਰਿਜ਼ਲਟ ਵੀ ਵਧੀਆ ਆਏ ਹੈ। ਪਿੰਡਾਂ ਦੇ ਵਿੱਚ ਬੜੀ ਜਾਗਰਤੀ ਆਈ ਹੈ, ਜਿਹਨੂੰ ਬਾਬਾ ਜੀਵਨ ਸਿੰਘ ਨਾਂ ਦਾ ਨਹੀਂ ਸੀ ਪਤਾ, ਅੱਜ ਉਹ ਇਤਿਹਾਸ ਜਾਣਦੇ ਹੈ। ਸੋ ਇਸ ਕਰਕੇ ਇਹ ਸਾਡਾ ਸੁਨੇਹਾ। ਬਾਕੀ ਅਸੀਂ ਸੰਗਤ ਨੂੰ ਕਹਿੰਦੇ ਵੀ ਤੁਸੀਂ ਨਸ਼ਿਆਂ ਤੇ ਦੂਰ ਹੋ, ਗੁਰੂ ਗ੍ਰੰਥ ਸਾਹਿਬ ਨਾਲ ਜੁੜੋ। ਔਰ ਬਹੁਤ ਇਹੋ ਜਿਹੇ ਨੌਜਵਾਨ ਹੈ ਜਿਹੜੇ ਜੁੜੇ ਹੈ, ਮੈਂ ਕਿਸੇ ਨੂੰ ਨਹੀਂ ਕਿਹਾ ਵੀ ਦਾੜ੍ਹੀ ਕੇਸ ਰੱਖੋ, ਆਪਣੇ ਆਪ ਰੱਖ ਲਏ ਉਹਨੇ। ਸੋ ਇਸ ਕਰਕੇ ਅਸੀਂ ਸਾਡੀ ਕੋਸ਼ਿਸ਼ ਹੈ ਵੀ ਜਿੰਨਾ ਕੁ ਅਸੀਂ ਕਰ ਸਕਦੇ ਹਾਂ ਸੇਵਾ, ਉਨੀ ਕਰ ਰਹੇ ਹਾਂ ਜੀ।